ਪਿਛਲੇ ਸਾਲ ਪੁੱਤ ਦੀ ਮੌਤ ਹੋ ਜਾਂਦੀ ਹੈ, ਉਸ ਤੋਂ ਬਾਅਦ ਘਰ ਦਾ ਗੁਜ਼ਾਰਾ ਜਿਹੜਾ ਬੜਾ ਔਖਾ ਹੁੰਦਾ ਹੈ। ਗੱਲਬਾਤ ਕਰ
ਲੜਕੇ ਦੀ ਮੌਤ, ਸੱਟ ਲੱਗ ਗਈ ਸੀ ਬਾਂਹ ਤੇ।
ਅੱਛਾ ਜੀ।
ਇਲਾਜ ਤਾਂ ਬਥੇਰਾ ਕਰਾਇਆ, 7-8 ਲੱਖ ਰੁਪਈਆ ਲੱਗ ਗਿਆ।
ਅੱਛਾ।
ਮੁੰਡੇ ਦੀ ਜਾਨ ਨਹੀਂ ਬਚੀ।
ਨਹੀਂ ਬਚੀ। ਕੋਈ ਰਿਸ਼ਤੇਦਾਰ ਵੀ ਸਾਥ ਛੱਡ ਗਏ ਸਾਰੇ?
ਬਸ ਛੱਡ ਕੇ, ਮਾੜੇ ਟਾਈਮ ਤੇ ਕੌਣ ਖੜਦਾ? ਰਿਸ਼ਤੇਦਾਰ ਛੱਡ ਗਏ।
ਸਾਰੇ ਛੱਡ ਗਏ ਸਾਥ?
ਛੱਡ।
ਕਿੰਨੇ ਚਿਰ ਤੋਂ ਇਹਨਾਂ ਹਾਲਾਤਾਂ ਦੇ ਵਿੱਚ ਰਹਿ ਰਹੇ ਹੋ?
10 ਸਾਲ ਹੋ ਚੱਲੇ।
10 ਸਾਲ ਜੀ?
ਹਾਂਜੀ। ਛੱਤ ਕੇਬਲ ਮੀਂਹ ਇੰਨੇ ਪਏ, ਬੜਾ ਡਰ ਰਿਹਾ ਵੀ ਛੱਤ ਕਦੋਂ ਵੀ ਡਿੱਗ ਸਕਦੀ।
ਅੱਛਾ।
ਬੜਾ।
ਕਿੰਨੇ ਜੀ ਰਹਿੰਦੇ ਹੋ ਤੁਸੀਂ ਇੱਥੇ?
ਹੁਣ ਅਸੀਂ ਦੋਨੇ ਮਾਵਾਂ ਧੀਆਂ ਰਹਿੰਦੇ ਹਾਂ ਇੱਥੇ। ਬਸ ਫਿਰ ਐਂ ਟਾਈਮ ਪਾਸ ਨਿਕਲ ਗਿਆ। ਚਲੋ ਮੀਂਹ ਹਟਿਆ ਤੇ ਫਿਰ ਸ਼ੁਕਰ ਕੀਤਾ ਵੀ ਚਲੋ ਮੀਂਹ ਹਟ ਗਿਆ।
ਅੱਛਾ। ਇਸ ਘਰ ਦੇ ਵਿੱਚ ਤੁਸੀਂ ਰਹਿੰਦੇ ਹੋ, ਇੰਜ ਨਹੀਂ ਜਾਪਦਾ ਵੀ ਮਤਲਬ ਕਦੋਂ ਵੀ ਡਿੱਗ ਸਕਦੀ ਹੈ ਛੱਤ ਇਹ?
ਹਾਂ, ਲੱਗਦਾ ਤਾਂ ਹੈਗਾ, ਕੀ ਕਰੀਏ ਫਿਰ, ਹੁਣ ਟਾਈਮ ਪਾਸ ਤਾਂ ਕਰਨਾ ਹੀ ਪਊ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ FOP news ਤੇ ਮੈਂ ਪਰਮਦੀਪ ਰਾਣਾ। ਅੱਜ ਮਾਨਸਾ ਦੇ ਪਿੰਡ ਆਹਲੂਪੁਰ ਪਹੁੰਚੇ ਹਾਂ, ਇੱਕ ਪਰਿਵਾਰ ਦੀ ਕਹਾਣੀ ਤੁਹਾਡੇ ਰੂਬਰੂ ਕਰ ਰਹੇ ਹਾਂ, ਜਿਹੜਾ ਪਰਿਵਾਰ ਮਦਦ ਦੀ ਗੁਹਾਰ ਲਗਾ ਰਿਹਾ ਸਰਕਾਰ ਤੋਂ, ਦਾਨੀ ਸੱਜਣਾ ਤੋਂ। ਪਿੱਛੇ ਜਿਹੜਾ ਤੁਸੀਂ ਘਰ ਦੇਖ ਰਹੇ ਹੋ, ਇਹ ਘਰ ਪਹਿਲਾਂ ਤਾਂ ਇਸਦੀ ਕੰਡੀਸ਼ਨ ਦੇਖ ਲਓ ਵੀ ਇਹ ਘਰ ਰਹਿਣ ਦੇ ਲਾਇਕ ਨਹੀਂ ਆਪਾਂ ਕਹਿ ਸਕਦੇ, ਕਿਉਂਕਿ ਇਸ ਘਰ ਦੇ ਵਿੱਚ ਜਿਹੜੀਆਂ ਤਰੇੜਾਂ ਦਿਖ ਰਹੀਆਂ ਨੇ, ਉਹ ਦੱਸਦੀਆਂ ਨੇ ਕਿ ਇਹ ਘਰ ਦੇ ਜਿਹੜੇ ਹਾਲਾਤ ਨੇ ਉਹ ਕਿੰਨੇ ਮਾੜੇ ਨੇ। ਤਾਂ ਅੰਦਰ ਦੀ ਤਸਵੀਰ ਕਿਤੇ ਨਾ ਕਿਤੇ ਭਾਵੁਕ ਵੀ ਕਰਦੀ ਹੈ ਵੀ ਇਹਨਾਂ ਹਾਲਾਤਾਂ ਦੇ ਵਿੱਚ ਵੀ ਪੰਜਾਬ ਦੇ ਵਿੱਚ ਪਰਿਵਾਰ ਰਹਿ ਰਹੇ ਨੇ। ਬਹੁਤ ਸਾਰੇ ਲੋਕ ਨੇ ਜਿਹੜੇ ਮਦਦ ਕਰਦੇ ਨੇ ਪਰਿਵਾਰਾਂ ਦੀ, ਪਰ ਅੱਜ ਇਸ ਪਰਿਵਾਰ ਦੀ ਮਦਦ ਕਰਨ ਦੇ ਲਈ ਕੋਈ ਨਹੀਂ ਆਇਆ। ਇਹ ਪਰਿਵਾਰ ਕਿਰਾਏ ਦੇ ਵਿੱਚ ਉੱਤੇ ਜਿਹੜਾ ਇਸ ਮਕਾਨ ਦੇ ਵਿੱਚ ਰਹਿ ਰਿਹਾ ਹੈ। ਮਾਤਾ ਸਾਡੇ ਨਾਲ ਨੇ। ਪਿਛਲੇ ਸਾਲ ਪੁੱਤ ਦੀ ਮੌਤ ਹੋ ਜਾਂਦੀ ਹੈ, ਉਸ ਤੋਂ ਬਾਅਦ ਘਰ ਦਾ ਗੁਜ਼ਾਰਾ ਜਿਹੜਾ ਬੜਾ ਔਖਾ ਹੁੰਦਾ ਹੈ। ਗੱਲਬਾਤ ਕਰਦੇ ਹਾਂ। ਮਾਤਾ ਜੀ, ਕੀ ਨਾਮ ਹੈ ਜੀ?
ਸੁਮਨਜੀਤ ਕੌਰ।
ਕਿੰਨੇ ਚਿਰ ਤੋਂ ਇਹਨਾਂ ਹਾਲਾਤਾਂ ਦੇ ਵਿੱਚ ਰਹਿ ਰਹੇ ਹੋ?
ਹੁਣ 10 ਸਾਲ ਹੋ ਚੱਲੇ।
10 ਸਾਲ ਜੀ?
ਹਾਂਜੀ, 10 ਸਾਲ ਹੋ ਗਏ ਸਾਨੂੰ।
ਕੋਈ ਆਇਆ ਨਹੀਂ ਮਦਦ ਕਰਨ ਦੇ ਲਈ?
ਨਹੀਂ, ਕੋਈ ਨਹੀਂ, ਕੋਈ ਨਹੀਂ ਆਇਆ।
ਕਿਉਂ ਹੋ ਗਏ ਹਾਲਾਤ ਇਹ? ਕੀ ਕੀ ਵਾਪਰਿਆ ਹੈਗਾ ਇਹ ਜਿਹਾ?
ਕੋਈ ਪਤਾ ਹੀ ਨਹੀਂ, ਕੋਈ ਸਮਝ ਹੀ ਨਹੀਂ ਆਉਂਦੀ ਇਸ ਗੱਲ ਦੀ ਤਾਂ।
ਹਾਂਜੀ।
ਕੋਈ ਸਮਝ ਹੀ ਨਹੀਂ ਆਉਂਦੀ ਇਸ ਗੱਲ ਦੀ।
ਹੋਇਆ ਕੀ? ਪਹਿਲਾਂ ਕਿਵੇਂ ਸੀ ਹਾਲਾਤ, ਮਤਲਬ ਖਰਚਾ ਪਾਣੀ ਕਿਵੇਂ ਚੱਲਦਾ ਸੀ ਘਰ ਦੇ ਵਿੱਚ, ਕਿਵੇਂ ਮੌਤ ਹੁੰਦੀ ਹੈ ਲੜਕੇ ਦੀ?
ਲੜਕੇ ਦੀ ਮਾਂ ਤੋਂ ਸੱਟ ਲੱਗ ਗਈ ਸੀ ਬਾਂਹ ਤੇ।
ਅੱਛਾ ਜੀ।
ਇਲਾਜ ਤਾਂ ਬਥੇਰਾ ਕਰਾਇਆ, 7-8 ਲੱਖ ਰੁਪਈਆ ਲੱਗ ਗਿਆ।
ਅੱਛਾ।
ਮੁੰਡੇ ਦੀ ਜਾਨ ਨਹੀਂ ਬਚੀ।
ਨਹੀਂ ਬਚੀ?
ਨਾ, ਨਹੀਂ ਬਚੀ।
ਮਤਲਬ ਜਿਹੜੇ ਪੈਸੇ ਜੋੜੇ ਸੀ ਆਪਦੇ ਲਈ, ਉਹ ਸਾਰੇ ਲੱਗ ਗਏ?
ਲੱਗ ਗਏ, ਲੱਗ ਗਏ, ਬੜਾ ਹੀ ਔਖਾ।
ਹੁਣ ਫਿਰ ਇਸ ਘਰ ਦੇ ਵਿੱਚ ਤੁਸੀਂ ਰਹਿੰਦੇ ਹੋ, ਇੰਜ ਨਹੀਂ ਜਾਪਦਾ ਵੀ ਮਤਲਬ ਕਦੋਂ ਵੀ ਡਿੱਗ ਸਕਦੀ ਹੈ ਛੱਤ ਇਹ?
ਹਾਂ, ਲੱਗਦਾ ਤਾਂ ਹੈਗਾ, ਕੀ ਕਰੀਏ ਫਿਰ, ਹੁਣ ਟਾਈਮ ਪਾਸ ਤਾਂ ਕਰਨਾ ਹੀ ਪਊ। ਹੁਣ ਟਾਈਮ ਪਾਸ ਹੀ ਆ। ਲੱਗਦਾ ਤੇ ਬਹੁਤ ਆ ਵੀ ਛੱਤ ਕੇਬਲ, ਹੁਣ ਮੀਂਹ ਇੰਨੇ ਪਏ, ਬੜਾ ਡਰ ਰਿਹਾ ਵੀ ਛੱਤ ਕਦੋਂ ਵੀ ਡਿੱਗ ਸਕਦੀ।
ਅੱਛਾ।
ਬੜਾ।
ਕਿੰਨੇ ਜੀ ਰਹਿੰਦੇ ਹੋ ਤੁਸੀਂ ਇੱਥੇ?
ਹੁਣ ਅਸੀਂ ਦੋਨੇ ਮਾਵਾਂ ਧੀਆਂ ਰਹਿੰਦੇ ਹਾਂ ਇੱਥੇ।
ਅੱਛਾ, ਇਹ ਜਦੋਂ ਅੰਦਰ ਪੈਂਦੇ ਹੋ ਤਾਂ ਮਤਲਬ ਡਰ ਵੀ ਲੱਗਦਾ ਵੀ ਹਨਾ ਵੀ ਜਿਹੜੇ ਮਤਲਬ ਇੰਨੇ ਮੀਂਹ ਪਏ ਕਿ ਕਿਸ ਤਰੀਕੇ ਨਾਲ ਦਿਨ ਕੱਢੇ ਉਦੋਂ?
ਬਸ ਉਦੋਂ ਕਦੇ ਇੱਥੇ ਟੀਨਾਂ ਥੱਲੇ ਪੈ ਜਾਈਦਾ ਸੀ ਵੀ ਚੱਲ ਕਿਤੇ ਛੱਤ ਡਿੱਗ ਨਾ ਪਵੇ। ਬਸ ਫਿਰ ਐਂ ਟਾਈਮ ਪਾਸ ਨਿਕਲ ਗਿਆ। ਚਲੋ ਮੀਂਹ ਹਟਿਆ ਤੇ ਫਿਰ ਸ਼ੁਕਰ ਕੀਤਾ ਵੀ ਚਲੋ ਮੀਂਹ ਹਟ ਗਿਆ।
ਅੱਛਾ।
ਤੇ ਫਿਰ
ਕੋਈ ਆਇਆ ਨਹੀਂ ਮਦਦ ਕਰਨ ਹਾਲੇ ਤਾਈਂ?
ਮਦਦ ਤੇ ਕਿਸੇ ਨੇ ਨਹੀਂ ਕੀਤੀ ਕੋਈ।
ਪੰਚਾਇਤ ਵੱਲੋਂ ਕੋਈ ਜਾਂ ਸਰਕਾਰ ਦਾ ਕੋਈ ਨੁਮਾਇੰਦਾ?
ਕੋਈ ਨਹੀਂ।
ਹੈ ਜੀ?
ਨਾ, ਕੋਈ ਨਹੀਂ, ਕੋਈ ਨਹੀਂ ਆਇਆ।
ਕੀ ਲੱਗਦਾ ਵੀ ਪੁੱਤ ਤੋਂ ਬਾਅਦ ਉਹ ਸੁਪਨੇ ਅਧੂਰੇ ਨਹੀਂ ਰਹਿ ਗਏ ਲੱਗਦਾ, ਜਿਹੜੇ ਸੋਚੇ ਸੀਗੇ, ਦੇਖੇ ਸੀਗੇ?
ਹਾਂ, ਰਹਿ ਗਏ।
ਹੈ ਜੀ?
ਰਹਿ ਗਏ, ਤੂੰ ਰਹੀ ਆ ਹੁਣ ਤਾਂ।
ਕੀ ਕਹਿੰਦਾ ਸੀ ਪੁੱਤ ਤੁਹਾਡਾ?
ਉਹ ਤੇ ਸਾਡਾ ਵਿਚਾਰਾ ਬਹੁਤ।
ਇੱਕ ਮਾਂ ਦੇ ਸੁਪਨੇ ਪੂਰੇ ਕਰਨੇ ਹੁੰਦੇ ਆ, ਅੱਜ ਮਾਂ ਮਤਲਬ ਇਹਨਾਂ ਹਾਲਾਤਾਂ 'ਚ ਬੈਠੀ ਹੈ, ਜੇ ਪੁੱਤ ਹੁੰਦਾ ਤਾਂ ਉਹਨੇ ਕੀ ਕਰਨਾ ਸੀ?
ਕੀ ਕਰੀਏ?
ਕੀ ਕੀ ਮੰਗ ਕਰਦੇ ਹੋ? ਬੜੇ ਲੋਕ ਦੇਖ ਰਹੇ ਆ ਵੀਡੀਓ ਨੂੰ, ਕੀ ਕਹਿਣਾ ਚਾਹੋਗੇ ਉਹਨਾਂ ਨੂੰ, ਕਿਉਂਕਿ ਬਹੁਤ ਸਾਰੇ ਲੋਕ ਮਦਦ ਵੀ ਕਰਦੇ ਆ ਪਰਿਵਾਰਾਂ ਦੀ।
ਬਸ ਇਹ ਚਾਹੁੰਦੇ ਆ ਵੀ ਮਾੜਾ ਘਰ ਬਣ ਜੇ ਮਾੜਾ ਚੰਗਾ, ਬਸ ਆਪਣਾ ਆਪਦੇ ਚ ਬਹਿ ਜਾਈਏ।
ਅੱਛਾ।
ਬਸ।
ਕੋਈ ਰਿਸ਼ਤੇਦਾਰ ਵੀ ਸਾਥ ਛੱਡ ਗਏ ਸਾਰੇ?
ਬਸ ਛੱਡ ਕੇ, ਮਾੜੇ ਟਾਈਮ ਤੇ ਕੌਣ ਖੜਦਾ? ਰਿਸ਼ਤੇਦਾਰ ਛੱਡ ਗਏ।
ਸਾਰੇ ਛੱਡ ਗਏ ਸਾਥ?
ਛੱਡ ਉਹ ਤਾਂ ਘਰ ਬਣੇ ਤੇ ਭਾਵੇਂ ਕੋਈ ਪਹੁੰਚ ਜੇ।
ਫਿਰ ਉਦੋਂ ਭਾਵੇਂ ਪਹੁੰਚ ਜਾਣਾ ਵੀ ਸਾਰ ਲੈਣਾ, ਉਹ ਸਾਰ ਨਹੀਂ ਲੈਂਦਾ ਕੋਈ।
ਹੁਣ ਨਹੀਂ ਕਹਿੰਦਾ ਵੀ ਲੈਂਦਾ। ਮਾੜੇ ਟਾਈਮ ਤੇ ਨਹੀਂ ਕੋਈ ਖੜਦਾ। ਮੁੰਡਾ ਇੰਨਾ ਢਿੱਲਾ ਰਿਹਾ ਤਾਂ ਨਹੀਂ ਕੋਈ।
ਅੱਛਾ, ਕਿਸੇ ਨੇ ਸਾਰ ਨਹੀਂ ਲਈ?
ਕੋਈ ਨਹੀਂ ਖੜਦਾ।
ਇਹ ਹਾਲਾਤ ਨੇ ਉਹਨਾਂ ਪਰਿਵਾਰਾਂ ਦੇ। ਮਾਤਾ ਦੀਆਂ ਅੱਖਾਂ ਦੇ ਵਿੱਚ ਉਹ ਦਰਦ ਤੁਸੀਂ ਦੇਖ ਸਕਦੇ ਹੋ, ਕਿਉਂਕਿ ਇੱਕ ਮਾਂ ਹੀ ਸਮਝ ਸਕਦੀ ਹੈ ਉਸ ਦੁੱਖ ਨੂੰ ਕਿ ਜਿਸ ਦਾ ਜਵਾਨ ਪੁੱਤ ਘਰ ਦੇ ਵਿੱਚੋਂ ਚਲਾ ਜਾਂਦਾ ਹੈ।
2024 ਦੇ ਵਿੱਚ ਪੁੱਤ ਦੀ ਮੌਤ ਹੁੰਦੀ ਹੈ, ਉਸ ਤੋਂ ਬਾਅਦ ਇਹਨਾਂ ਹਾਲਾਤਾਂ ਦੇ ਵਿੱਚ ਰਹਿਣ ਦੇ ਲਈ ਮਜਬੂਰ ਹੋ ਜਾਂਦਾ ਹੈ ਪਰਿਵਾਰ। ਤਾਂ ਦੋਸਤੋ, ਜਿੰਨੇ ਦਾਨੀ ਸੱਜਣ ਇਸ ਵੀਡੀਓ ਨੂੰ ਦੇਖ ਰਹੇ ਹਨ, ਉਹ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਪਰਿਵਾਰ ਦੀ ਮਦਦ ਹੋ ਸਕੇ, ਇਹਨਾਂ ਦਾ ਆਪਣਾ ਆਸ਼ਿਆਨਾ ਬਣ ਸਕੇ, ਕਿਉਂਕਿ ਮਦਦ ਕਰਨ ਵਾਲੇ ਪਤਾ ਨਹੀਂ ਕਿੱਥੋਂ ਮਦਦ ਭੇਜਦੇ ਤੇ ਕਿਸ ਤਰੀਕੇ ਦੇ ਨਾਲ ਮਦਦ ਹੋ ਜਾਂਦੀ ਹੈ। ਤਾਂ ਕਹਿੰਦੇ ਨਹੀਂ ਹੁੰਦੇ ਵੀ ਗਰੀਬ ਦੀ ਸੁਣ ਲਈ ਜਾਂਦੀ ਹੈ। ਜੇ ਉਹ ਲੋਕ ਚਾਹਣ ਜਿਹੜੇ ਵੀਡੀਓ ਦੇਖ ਰਹੇ ਨੇ, ਇੱਕ ਸ਼ੇਅਰ ਨਾਲ ਅਜਿਹੇ ਬੰਦੇ ਤੱਕ ਇਹ ਵੀਡੀਓ ਪਹੁੰਚ ਸਕਦੀ ਹੈ ਜਿਹੜੇ ਮਦਦ ਕਰਦੇ ਨੇ, ਸਹਾਇਤਾ ਕਰਦੇ ਨੇ ਇਹਨਾਂ ਪਰਿਵਾਰਾਂ ਦੀ। ਤਾਂ ਦੋਸਤੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨੀ ਹੈ। ਨੰਬਰ ਪਰਿਵਾਰ ਦਾ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਆ, BANK ਖਾਤਾ ਵੀ ਸਾਂਝਾ ਕਰ ਦਿੰਦੇ ਆ। ਤਾਂ ਹੁਣ ਪਹੁੰਚ ਤੁਸੀਂ ਕਰਨੀ ਆ ਤਾਂ ਜੋ ਇਸ ਮਾਂ ਦੇ ਅੱਖਾਂ ਦੇ ਹੰਝੂ ਜਿਹੜੇ ਆ ਉਹ ਪੂੰਝੇ ਜਾ ਸਕਣ। ਤਾਂ ਹੁਣ ਤੁਸੀਂ ਮਦਦ ਕਰਨੀ ਹੈ, ਕਿਉਂਕਿ ਤੁਸੀਂ ਜਿਹੜੇ ਵੀਡੀਓ ਦੇਖ ਰਹੇ ਹੋ ਉਹ ਬਹੁਤ ਕੁਝ ਕਰ ਸਕਦੇ ਨੇ, ਤੇ ਇਸੇ ਕਰਕੇ ਅਸੀਂ ਵੀਡੀਓ ਬਣਾ ਰਹੇ ਹਾਂ। ਤਾਂ ਮਦਦ ਵੱਧ ਤੋਂ ਵੱਧ ਕਰਨੀ ਹੈ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨੀ ਹੈ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।